ਅੱਜ ਪੰਜਾਬ ਦੇ ਵਿੱਚ ਗੁਰਦੁਆਰਾ ਮੰਜੀ ਸਾਹਿਬ ਦੇ ਵਿੱਚ ਦਰਵਾਹ ਦੇ ਵਿੱਚ ਭਾਰਤੀ ਕਿਸਾਨੀ ਨੇ ਚੜੁੰਨੀ ਦੀ ਮੀਟਿੰਗ ਹੋਈ ਹੈ ਪੂਰੀ ਪੰਜਾਬ ਦੀ ਟੀਮ ਸਾਡੀ ਇੱਥੇ ਮੌਜੂਦ ਹੈ ਤੇ ਨਵੀਂ ਗੱਲ ਇੱਕ ਸੁਣਨ ਚ ਆਈ ਹੈ ਕਿ ਜਿਹੜਾ ਬਲਕੌਰ ਸਿੰਘ ਹੈ ਸਿੱਧੂ ਮਸੇਆ ਦਾ ਪਿਓ ਤੇ ਬਲਕੌਰ ਸਿੰਘ ਦੇ ਘਰ ਬੱਚਾ ਪੈਦਾ ਹੋਇਆ ਹੈ ਮੁੰਡਾ ਪੈਦਾ ਹੋਇਆ ਹੈ ਤੇ ਸੈਂਟਰ ਗਵਰਨਮੈਂਟ ਨੇ ਇੱਕ ਚਿੱਠੀ ਲਿਖੀ ਹੈ ਸਟੇਟ ਗਵਰਨਮੈਂਟ ਨੂੰ ਕਿ ਵੀ ਇਹ ਦੱਸੋ ਬੱਚਾ ਕਿਵੇਂ ਪੈਦਾ ਹੋਇਆ ਬੜੀ ਅਜੀਬ ਗੱਲ ਹੈ ਬੜੀ ਕਮਾਲ ਗੱਲ ਹੈ ਬਈ ਉਹਨਾਂ ਦਾ ਜਿਹੜੀ ਵੀਡੀਓ ਆ ਰਹੀ ਹੈ ਬਰਕੌਰ ਸਿੰਘ ਜੀ ਦੀ ਕਿ ਵੀ ਸਟੇਟ ਸਰਕਾਰ ਜਿਹੜੀ ਹੈ ਜਿਹੜੇ ਨੁਮਾਇੰਦੇ ਆ ਸਟੇਟ ਸਰਕਾਰ ਦੇ ਅਧਿਕਾਰੀ ਹੈ ਉਹ ਉਹਨੂੰ ਪੂਰਾ ਦਿਨ ਸਵੇਰ ਤੋਂ ਲੈ ਕੇ ਸੰਤ ਤੱਕ ਉਹਨੂੰ ਪਰੇਸ਼ਾਨ ਕਰ ਰਿਹਾ ਹੈ ਤਰਾ ਤਰਾ ਦੇ ਉਸ ਸਵਾਲ ਪੁੱਛ ਰਿਹਾ ਸਾਡਾ ਕਹਿਣਾ ਇਹ ਹੈ ਕਿ ਵੀ ਜੇ ਤੇ ਉਹਦੀ ਘਰ ਅਜੇ ਬੱਚਾ ਨਹੀਂ ਹੋਇਆ ਤੇ ਵੱਖਰੀ ਗੱਲ ਹੈ ਤੇ ਜੇ ਘਰ ਅਜੇ ਬੱਚਾ ਹੋਇਆ ਹੈ ਤੇ ਡਾਕਟਰ ਕਰੇ ਨੇ ਬੱਚਾ ਹੋਇਆ ਜਾਂ ਭਾਵੇਂ ਉਹ ਮੋੜ ਹੀ ਲੈ ਚਲੋ ਛੱਡੋ ਪਰ ਤੇ ਫਿਰ ਸਰਕਾਰ ਨੇ ਕੀ ਟੀਨਪੀੜ ਹੋ ਗਿਆ ਬਈ ਸਰਕਾਰ ਦੀ ਜੀਵਨ ਖੋ ਰਿਆ ਤੇ ਜੇ ਸਰਕਾਰ ਨੇ ਉਹਦੇ ਨਾਲ ਪੰਗਾ ਲਿਆ ਤੇ ਪੂਰਾ ਪੰਜਾਬ ਪੂਰਾ ਪੰਜਾਬ ਜਿਹੜਾ ਹੈ ਸੋਲ ਸਰਕਾਰ ਕੱਲ ਖੋਲ ਕੇ ਤੇ ਪੂਰਾ ਪੰਜਾਬ ਬਲਕੌਰ ਸਿੰਘ ਦੇ ਨਾਲ ਖੜੇਗਾ ਕਿਤੇ ਫੇਰ ਕਹੋਸ ਤੇ ਇੱਥੇ ਉਲਟਾ ਪਲਟਾ ਕੰਮ ਹੋ ਗਿਆ ਕੋਈ ਨਹੀਂ ਕਿ ਇਹ ਉਹਦਾ ਨਿੱਜੀ ਮੈਟਰ ਹੈ ਸਰਕਾਰ ਦਾ ਜੇ ਕੋਈ ਦਖਲ ਦਿੰਦਾ ਜੀ ਨਹੀਂ ਪਾਵੇਂ ਸਟੇਟ ਸਰਕਾਰ ਹੈ ਤੇ ਪਾਵੇਂ ਸੈਂਟਰ ਸਰਕਾਰ ਹੈ ਅਸੀਂ ਪੂਰੇ ਬਲਕੌਰ ਸਿੰਘ ਜੀ ਦੇ ਨਾਲ ਖੜਾਗੇ ਸਿੱਧੂ ਮੂਸੇ ਦਾ ਪਿਓ ਦੇ ਨਾਲ ਖੜਾ ਅੱਜ ਪੰਜਾਬ ਦੇ ਵਿੱਚ ਗੁਰਦੁਆਰਾ ਮੰਜੀ ਸਾਹਿਬ ਦੇ ਵਿੱਚ ਦਰਹਾ ਦੇ ਵਿੱਚ ਭਾਰਤੀ ਕਿਸਾਨੀ ਨੇ ਚੜ੍ਹੁੰਨੀ ਦੀ ਮੀਟਿੰਗ ਹੋਈ ਹੈ ਪੂਰੀ ਪੰਜਾਬ ਦੀ ਟੀਮ ਸਾਡੀ ਇੱਥੇ ਮੌਜੂਦ ਹੈ ਤੇ ਨਵੀਂ ਗੱਲ ਇੱਕ ਸੁਣਨ ਚ ਆਈ ਹੈ ਕਿ ਜਿਹੜਾ ਬਲਕੌਰ ਸਿੰਘ ਹੈ ਸਿੱਧੂ ਮੂਸੇ ਦਾ ਪਿਓ ਤੇ ਬਲਕੌਰ ਸਿੰਘ ਦੇ ਘਰ ਬੱਚਾ ਪੈਦਾ ਹੋਇਆ ਹੈ ਮੁੰਡਾ ਪੈਦਾ ਹੋਇਆ ਹੈ ਤੇ ਸੈਂਟਰ ਗਵਰਨਮੈਂਟ ਨੇ ਇੱਕ ਚਿੱਠੀ ਲਿਖੀ ਹੈ ਸਟੇਟ ਗਵਰਨਮੈਂਟ ਨੂੰ ਕਿ ਵੀ ਇਹ ਦੱਸੋ ਬੱਚਾ ਕਿਵੇਂ ਪੈਦਾ ਹੋਇਆ ਬੜੀ ਅਜੀਬ ਗੱਲ ਹੈ ਬੜੀ ਕਮਾਲ ਗੱਲ ਹੈ ਬਈ ਉਹਨਾਂ ਦਾ ਜਿਹੜੀ ਵੀਡੀਓ ਆ ਰਹੀ ਹੈ ਬਲਕੌਰ ਸਿੰਘ ਜੀ ਦੀ ਕਿ ਵੀ ਸਟੇਟ ਸਰਕਾਰ ਜਿਹੜੀ ਹੈ ਜਿਹੜੇ ਨੁਮਾਇੰਦੇ ਆ ਸਟੇਟ ਸਰਕਾਰ ਦੇ ਅਧਿਕਾਰੀ ਹੈ ਉਹ ਉਹਨੂੰ ਪੂਰਾ ਦਿਨ ਸਵੇਰ ਤੋਂ ਲੈ ਕੇ ਸੰਤ ਤੱਕ ਉਹਨੂੰ ਪਰੇਸ਼ਾਨ ਕਰ ਰਿਹਾ ਹੈ ਤਰ੍ਹਾਂ ਤਰ੍ਹਾਂ ਦੇ ਉਸ ਸਵਾਲ ਪੁੱਛ ਰਿਹਾ ਸਾਡਾ ਕਹਿਣਾ ਇਹ ਹੈ ਕਿ ਵੀ ਜੇ ਤੇ ਉਹਦੀ ਘਰ ਇਦੇ ਬੱਚਾ ਨਹੀਂ ਹੋਇਆ ਤੇ ਵੱਖਰੀ ਗੱਲ ਹੈ ਤੇ ਜੇ ਘਰ ਇਦੇ ਬੱਚਾ ਹੋਇਆ ਤੇ ਡਾਕਟਰ ਕਰੇ ਨੇ ਬੱਚਾ ਹੋਇਆ ਜਾਂ ਭਗਵੇਂ ਉਹ ਬੋਲ ਹੀ ਰਿਹਾ ਚਲੋ ਛਿੰਡੋ ਪਰ ਤੇ ਫਿਰ ਸਰਕਾਰ ਦੇ ਕਿ ਕਿ ਟਿਡਬੀਡ ਹੋ ਗਿਆ ਵੀ ਸਰਕਾਰ ਦੀ ਜੀਵਨ ਖੋ ਰਿਆ ਤੇ ਜੇ ਸਰਕਾਰ ਨੇ ਉਹਦੇ ਨਾਲ ਪੰਗਾ ਲਿਆ ਤੇ ਪੂਰਾ ਪੰਜਾਬ ਪੂਰਾ ਪੰਜਾਬ ਜਿਹੜਾ ਹੈ ਸੁਣ ਲੈ ਸਰਕਾਰ ਕੱਲ ਖੋਲ ਕੇ ਤੇ ਪੂਰਾ ਪੰਜਾਬ ਬਲਕੌਰ ਸਿੰਘ ਦੇ ਨਾਲ ਖੜੇਗਾ ਕਿਤੇ ਫੇਰ ਕਹੋਸ ਕਿ ਇੱਥੇ ਉਲਟਾ ਪੁਲਟਾ ਕੰਮ ਹੋ ਗਿਆ ਕੋਈ ਨਹੀਂ ਤੇ ਇਹ ਉਹਦਾ ਨਿੱਜੀ ਮੈਟਰ ਹੈ ਸਰਕਾਰ ਦਾ ਜੇ ਕੋਈ दखलੰਦਗੀ ਨਹੀਂ ਭਾਵੇਂ ਸਟੇਟ ਸਰਕਾਰ ਹੈ ਭਾਵੇਂ ਸੈਂਟਰ ਸਰਕਾਰ ਹੈ ਅਸੀਂ ਪੂਰੇ ਬਲਕੌਰ ਸਿੰਘ ਜੀ ਦੇ ਨਾਲ ਖੜਾਗੇ ਸਿੱਧੂ ਮਸੇਰੇ ਦੇ ਪਿਓ ਦੇ ਨਾਲ ਖੜਾ ਅੱਜ ਪੰਜਾਬ ਦੇ ਵਿੱਚ ਗੁਰਦੁਆਰਾ ਮੰਜੀ ਸਾਹਿਬ ਦੇ ਵਿੱਚ ਦੁਰਾਹ ਦੇ ਵਿੱਚ ਭਾਰਤੀ ਕਿਸਾਨੀ ਨੇ ਚੜ੍ਹੁੰਨੇ ਦੀ ਮੀਟਿੰਗ ਹੋਈ ਹੈ ਪੂਰੀ ਪੰਜਾਬ ਦੀ ਟੀਮ ਸਾਡੀ ਇੱਥੇ ਮੌਜੂਦ ਹੈ ਤੇ ਨਵੀਂ ਗੱਲ ਇੱਕ ਸੁਣਨ ਚ ਆਈ ਹੈ ਕਿ ਜਿਹੜਾ ਬਲਕੌਰ ਸਿੰਘ ਹੈ ਸਿੱਧੂ ਮਸੇਰੇ ਦਾ ਪਿਓ ਤੇ ਬਲਕੌਰ ਸਿੰਘ ਦੇ ਘਰ ਬੱਚਾ ਪੈਦਾ ਹੋਇਆ ਹੈ ਮੁੰਡਾ ਪੈਦਾ ਹੋਇਆ ਹੈ ਤੇ ਸੈਂਟਰ ਗਵਰਨਮੈਂਟ ਨੇ ਇੱਕ ਚਿੱਠੀ ਲਿਖੀ ਹੈ ਸਟੇਟ ਗਵਰਨਮੈਂਟ ਨੂੰ ਕਿ ਵੀ ਇਹ ਦੱਸੋ ਬੱਚਾ ਕਿਵੇਂ ਪੈਦਾ ਹੋਇਆ ਬੜੀ ਅਜੀਬ ਗੱਲ ਹੈ ਬੜੀ ਕਮਾਲ ਗੱਲ ਹੈ ਬਈ ਉਹਦਾ ਜਿਹੜੀ ਵੀਡੀਓ ਆ ਰਹੀ ਹੈ ਬਲਕੌਰ ਸਿੰਘ ਜੀ ਦੀ ਕਿ ਵੀ ਸਟੇਟ ਸਰਕਾਰ ਜਿਹੜੀ ਹੈ ਜਿਹੜੇ ਨੁਮਾਇੰਦੇ ਆ ਸਟੇਟ ਸਰਕਾਰ ਦੇ ਅਧਿਕਾਰੀ ਹੈ ਉਹ ਉਹ ਨੂੰ ਪੂਰਾ ਦਿਨ ਸਵੇਰ ਤੋਂ ਲੈ ਕੇ ਸੰਤ ਤੱਕ ਉਹ ਨੂੰ ਪਰੇਸ਼ਾਨ ਕਰ ਰਿਹਾ ਹੈ ਤਰਾ ਤਰਾ ਦੇ ਉਸ ਸਵਾਲ ਪੁੱਛ ਰਿਹਾ ਸਾਡਾ ਕਹਿਣਾ ਇਹ ਹੈ ਕਿ ਵੀ ਜੇ ਤੇ ਉਹਦੀ ਘਰ 아이ਦੇ ਬੱਚਾ ਨਹੀਂ ਹੋਇਆ ਤੇ ਵੱਖਰੀ ਗੱਲ ਹੈ ਤੇ ਜੇ ਘਰ 아이ਦੇ ਬੱਚਾ ਹੋਇਆ ਹੈ ਤੇ ਡਾਕਟਰ ਕਰੇ ਨੇ ਬੱਚਾ ਹੋਇਆ ਹੈ ਜਾਂ ਭਾਵੇਂ ਉਹ ਬੋਲ ਹੀ ਰਿਹਾ ਹੈ ਚਲੋ ਛੱਡੋ ਪਰ ਕਿ ਫਿਰ ਸਰਕਾਰ ਦੇ ਕੀ ਟਿੱਡ ਪੀੜ ਹੋ ਗਿਆ ਵੀ ਸਰਕਾਰ ਦੇ ਜੀਵਨ ਖੋ ਰਿਹਾ ਤੇ ਜੇ ਸਰਕਾਰ ਨੇ ਉਹਦੇ ਨਾਲ ਪੰਗਾ ਲਿਆ ਤੇ ਪੂਰਾ ਪੰਜਾਬ ਪੂਰਾ ਪੰਜਾਬ ਜਿਹੜਾ ਹੈ ਸੁਣ ਲੈ ਸਰਕਾਰ ਕੱਲ ਖੋਲ ਕੇ ਤੇ ਪੂਰਾ ਪੰਜਾਬ ਬਲਕੌਰ ਸਿੰਘ ਦੇ ਨਾਲ ਖੜੇਗਾ ਕਿਤੇ ਫੇਰ ਕਹੋਸ ਕਿ ਇੱਥੇ ਉਲਟਾ ਪੁਲਟਾ ਕੰਮ ਹੋ ਗਿਆ ਕੋਈ ਨਹੀਂ ਕਿ ਇਹ ਉਹਦਾ ਨਿੱਜੀ ਮੈਟਰ ਹੈ ਸਰਕਾਰ ਦੇ ਜੇ ਕੋਈ دخل ਹੁੰਦਾ ਜੀ ਨਹੀਂ ਭਾਵੇਂ ਸਟੇਟ ਸਰਕਾਰ ਹੈ ਭਾਵੇਂ ਸੈਂਟਰ ਸਰਕਾਰ ਹੈ ਅਸੀਂ ਪੂਰੇ ਬਲਕੌਰ ਬਲਕੌਰ ਸਿੰਘ ਜੀ ਦੇ ਨਾਲ ਖੜਾਂਗੇ ਸਿੱਧੂ ਮੂਸੇ ਦਾ ਪਿਓ ਦੇ ਨਾਲ